ਅੱਜ ਆਪਾਂ ਕੁਝ ਖਾਸ ਲਿਖਤਾਂ ਤੇ ਗੱਲ ਕਰਾਂਗੇ। ਇਹ ਨੇ ਖੁਸ਼ੀ ਦੀ ਖੋਜ ਬਾਰੇ।
ਹਾਂਜੀ, ਤੇ ਸਵਾਲ ਇਹ ਹੈ ਕਿ ਅਸਲ ਖੁਸ਼ੀ ਹੈ ਕੀ? ਕੀ ਉਹ ਇੱਛਾਵਾਂ ਪੂਰੀਆਂ ਹੋਣ 'ਚ ਹੈ?
ਜਾਂ ਫਿਰ ਮਤਲਬ ਕਿਸੇ ਹੋਰ ਚੀਜ਼ ਵਿੱਚ?
ਦੇਖੋ, ਸ਼ੁਰੂਆਤ 'ਚ ਹੀ ਇੱਕ ਖਾਸ ਕਿਸਮ ਦੇ ਆਨੰਦ ਦੀ ਗੱਲ ਹੈ।
ਅੱਛਾ, ਕਿਹੜੇ ਆਨੰਦ ਦੀ?
ਉਹ ਆਨੰਦ ਜਿਹੜਾ ਪ੍ਰਭੂ ਦਾ ਨਾਮ ਜਪਣ ਨਾਲ ਜਾਂ ਕੋਈ ਧਾਰਮਿਕ ਗ੍ਰੰਥ, ਸ਼ਾਸਤਰ ਪੜ੍ਹਨ ਨਾਲ ਮਿਲਦਾ ਹੈ।
ਹਾਂਜੀ।
ਅੱਜ ਪ੍ਰਭੂ ਦਾ ਨਾਮ ਜਪਦਿਆਂ ਜੋ ਆਨੰਦ ਮੈਨੂੰ ਪ੍ਰਾਪਤ ਹੋਇਆ, ਉਹੀ ਆਨੰਦ ਕੱਲ੍ਹ ਅਤੇ ਪਰਸੋਂ ਵੀ ਰਹੇ। ਮਤਲਬ ਇਹ ਟਿਕਣ ਵਾਲਾ ਆਨੰਦ ਹੈ।
ਇਹ ਤਾਂ ਬੜੀ ਦਿਲਚਸਪ ਗੱਲ ਹੈ। ਇਹ ਕਿਉਂ ਟਿਕਦਾ ਹੈ? ਸ਼ਾਇਦ ਇਸ ਲਈ ਕਿ ਇਹ ਕਿਸੇ ਬਾਹਰਲੀ ਚੀਜ਼ ਤੇ ਨਿਰਭਰ ਨਹੀਂ।
ਹਾਂਜੀ, ਬਿਲਕੁਲ। ਇਹ ਅੰਦਰ ਦੀ ਅਵਸਥਾ ਹੈ ਨਾ, ਕਿਸੇ ਚੀਜ਼ ਦੇ ਮਿਲਣ ਜਾਂ ਨਾ ਮਿਲਣ ਨਾਲ ਇਹਦਾ ਸਿੱਧਾ ਸੰਬੰਧ ਨਹੀਂ ਲੱਗਦਾ।
ਠੀਕ, ਪਰ ਜਿਹੜੀ ਆਮ ਖੁਸ਼ੀ ਹੁੰਦੀ ਹੈ, ਜਿਵੇਂ ਕੋਈ ਨਵਾਂ ਫੋਨ ਲੈ ਲਿਆ ਜਾਂ ਕੋਈ ਆਪਣਾ ਟੀਚਾ ਪੂਰਾ ਹੋ ਗਿਆ, ਉਹ ਖੁਸ਼ੀ ਕਿਉਂ ਨਹੀਂ ਟਿਕਦੀ?
ਹਾਂਜੀ।
ਮਤਲਬ ਉਹ ਤਾਂ ਬੜੀ ਛੇਤੀ ਉੱਡ ਜਾਂਦੀ ਹੈ। ਐਂ ਕਿਉਂ?
ਹਾਂ, ਖੁਸ਼ੀ ਇਸ ਲਈ ਖਤਮ ਹੋ ਜਾਂਦੀ ਹੈ ਕਿਉਂਕਿ ਜਦੋਂ ਇੱਛਾ ਪੂਰੀ ਹੁੰਦੀ ਹੈ ਨਾ, ਤਾਂ ਉਹ ਇੱਛਾ ਹੀ ਖਤਮ ਹੋ ਜਾਂਦੀ ਹੈ, ਉਹ ਮਰ ਜਾਂਦੀ ਹੈ।
ਹਾਂ ਹਾਂ ਇੱਛਾ ਮਰ ਜਾਂਦੀ ਹੈ।
ਹਾਂਜੀ, ਲਿਖਿਆ ਹੈ, ਇੱਕ ਇੱਛਾ ਪੂਰੀ ਹੋਣ ਤੋਂ ਬਾਅਦ ਉਸ ਤੋਂ ਇੱਛਾ ਮਿਟ ਜਾਂਦੀ ਹੈ ਅਤੇ ਖੁਸ਼ੀ ਵੀ ਖਤਮ ਹੋ ਜਾਂਦੀ ਹੈ।
ਯਾਨੀ ਜਿਸ ਚੀਜ਼ ਦਾ ਚਾਅ ਸੀ, ਜਦੋਂ ਉਹ ਮਿਲ ਗਈ ਤਾਂ ਚਾਅ ਹੀ ਮੁੱਕ ਗਿਆ।
ਬਿਲਕੁਲ, ਉਹਦੀ ਖਿੱਚ ਖਤਮ ਤੇ ਖੁਸ਼ੀ ਵੀ ਨਾਲ ਹੀ ਖਤਮ।
ਇਹ ਤਾਂ ਬੜੀ ਅਜੀਬ ਜਿਹੀ ਗੱਲ ਹੋਈ। ਜਿਸ ਚੀਜ਼ ਲਈ ਇੰਨੀ ਭੱਜ ਦੌੜ, ਉਹ ਮਿਲਣ ਤੇ ਸਭ ਖਤਮ।
ਹਾਂ, ਤੇ ਫਿਰ ਕੀ ਹੁੰਦਾ ਹੈ, ਇੱਕ ਨਵੀਂ ਇੱਛਾ ਪੈਦਾ ਹੁੰਦੀ ਹੈ।
ਅੱਛਾ, ਇੱਕ ਗਈ, ਦੂਜੀ ਆ ਗਈ।
ਬਸ ਇਹੀ ਚੱਕਰ ਚੱਲਦਾ ਰਹਿੰਦਾ ਹੈ। ਨਵੀਂ ਇੱਛਾ ਹੁੰਦੀ ਹੈ, ਬੜੀ ਤਾਜ਼ੀ ਲੱਗਦੀ ਹੈ, ਬੜਾ ਰੋਮਾਂਚ ਹੁੰਦਾ ਹੈ।
ਹਾਂਜੀ।
ਪਰ ਜਿਵੇਂ ਹੀ ਉਹ ਪੂਰੀ ਹੁੰਦੀ ਹੈ,
ਉਹ ਵੀ ਪੁਰਾਣੀ ਹੋ ਜਾਂਦੀ ਹੈ, ਉਹਦਾ ਸਵਾਦ ਵੀ ਚਲਾ ਜਾਂਦਾ ਹੈ।
ਬਿਲਕੁਲ, ਆਪਣਾ ਸਵਾਦ ਗੁਆ ਦਿੰਦੀ ਹੈ।
ਇਹ ਤਾਂ ਐਂ ਲੱਗਦਾ ਹੈ ਜਿਵੇਂ ਲਗਾਤਾਰ ਇੱਕ ਦੌੜ ਲੱਗੀ ਹੋਈ ਹੈ, ਕਦੇ ਨਾ ਖਤਮ ਹੋਣ ਵਾਲੀ।
ਕੁਝ ਇਸ ਤਰ੍ਹਾਂ ਦਾ ਹੀ।
ਇਸੇ ਨਾਲ ਜੁੜੀ ਇੱਕ ਹੋਰ ਗੱਲ ਕਹੀ ਗਈ ਹੈ ਜਿਹੜੀ ਥੋੜੀ ਸੋਚਣ ਲਾਉਂਦੀ ਹੈ।
ਕਿਹੜੀ ਗੱਲ?
ਯਕੀਨ ਮੰਨੋ, ਜੇ ਭਗਤਾਂ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਤਾਂ ਉਹ ਰੱਬ ਨੂੰ ਬਹੁਤ ਪਹਿਲਾਂ ਛੱਡ ਚੁੱਕੇ ਹੁੰਦੇ।
ਇਹ ਗੱਲ ਤਾਂ ਕਾਫੀ ਡੂੰਘੀ ਹੈ।
ਹਾਂਜੀ, ਇਹਦਾ ਕੀ ਮਤਲਬ ਕੱਢੀਏ? ਕੀ ਭਗਤੀ ਸਿਰਫ ਲੋੜਾਂ ਕਰਕੇ? ਜੇ ਲੋੜਾਂ ਪੂਰੀਆਂ ਤਾਂ ਰੱਬ ਦੀ ਯਾਦ ਵੀ ਨਹੀਂ?
ਦੇਖੋ, ਇਹ ਇਸ ਪਾਸੇ ਇਸ਼ਾਰਾ ਕਰਦੀ ਹੈ ਕਿ ਕਈ ਵਾਰ ਸ਼ਾਇਦ ਜਿਹੜੀਆਂ ਸਾਡੀਆਂ ਅਧੂਰੀਆਂ ਇੱਛਾਵਾਂ ਹੁੰਦੀਆਂ ਨੇ ਜਾਂ ਜ਼ਿੰਦਗੀ ਦੀਆਂ ਔਕੜਾਂ, ਉਹੀ ਸਾਨੂੰ ਕਿਸੇ ਉੱਚੀ ਸ਼ਕਤੀ ਨਾਲ ਜੋੜ ਕੇ ਰੱਖਦੀਆਂ ਨੇ।
ਹਾਂਜੀ। ਅੱਛਾ।
ਜੇ ਸਭ ਕੁਝ ਬਿਨਾਂ ਕਿਸੇ ਮਿਹਨਤ ਜਾਂ ਮੰਗੇ ਮਿਲ ਜਾਵੇ, ਸਭ ਸੁੱਖ ਹੀ ਸੁੱਖ ਹੋਵੇ, ਤਾਂ ਸ਼ਾਇਦ ਉਹ ਜੁੜਨ ਦੀ, ਉਹ ਯਾਦ ਕਰਨ ਦੀ ਲੋੜ ਹੀ ਨਾ ਮਹਿਸੂਸ ਹੋਵੇ।
ਠੀਕ ਹੈ। ਇਹ ਕੋਈ ਫੈਸਲਾ ਨਹੀਂ ਸੁਣਾ ਰਹੀ ਕਿ ਇਹ ਚੰਗਾ ਹੈ ਜਾਂ ਮਾੜਾ।
ਨਹੀਂ ਨਹੀਂ, ਬਸ ਇੱਕ ਮਨੋਵਿਗਿਆਨਿਕ ਸੱਚਾਈ ਵੱਲ ਇਸ਼ਾਰਾ ਕਰ ਰਹੀ ਹੈ ਕਿ ਭਗਤੀ ਦੇ ਪਿੱਛੇ ਕੀ ਕੀ ਕਾਰਨ ਹੋ ਸਕਦੇ ਨੇ।
ਠੀਕ।
ਤਾਂ ਇਹ ਜਿਹੜਾ ਇੱਛਾਵਾਂ ਦਾ ਚੱਕਰ ਹੈ, ਇੱਕ ਤੋਂ ਬਾਅਦ ਦੂਜੀ ਦਾ, ਇਹ ਸਿਰਫ ਮਨ 'ਚ ਹੀ ਚੱਲਦਾ ਹੈ ਜਾਂ ਸਾਡੇ ਕੰਮਾਂ 'ਚ ਵੀ ਦਿਸਦਾ ਹੈ? ਕੋਈ ਉਦਾਹਰਣ ਹੈ ਲਿਖਤ 'ਚ?
ਹਾਂਜੀ, ਇੱਕ ਬਹੁਤ ਵਧੀਆ ਉਦਾਹਰਣ ਹੈ ਅਮਰੀਕਾ ਬਾਰੇ।
ਅੱਛਾ।
ਲਿਖਿਆ ਹੈ, ਅਮਰੀਕਾ ਵਿੱਚ ਲੋਕ ਵੱਧ ਤੋਂ ਵੱਧ 2 ਤੋਂ 3 ਸਾਲਾਂ ਵਿੱਚ ਘਰ ਬਦਲ ਲੈਂਦੇ ਨੇ।
ਇੰਨੀ ਛੇਤੀ ਕਿਉਂ?
ਉਹ ਕਹਿੰਦੇ ਨੇ ਉਹਨਾਂ ਨੂੰ ਬਦਲਾਅ ਚਾਹੀਦਾ ਹੈ, ਉਹਨਾਂ ਨੂੰ ਪਰਿਵਰਤਨ ਚਾਹੀਦਾ ਹੈ।
ਓਹ, ਤਾਂ ਇਹ ਵੀ ਉਸੇ ਹੀ ਚੱਕਰ ਦਾ ਹਿੱਸਾ ਹੋਇਆ।
ਬਿਲਕੁਲ, ਇੱਕ ਇੱਛਾ ਸੀ ਘਰ, ਉਹ ਪੂਰੀ ਹੋਈ, ਕੁਝ ਸਾਲ ਰਹੇ।
ਫਿਰ ਉਹਦੀ ਖਿੱਚ ਘਟ ਗਈ।
ਹਾਂ, ਤੇ ਹੁਣ ਬਦਲਾਅ ਦੀ ਨਵੀਂ ਇੱਛਾ ਆ ਗਈ, ਨਵੇਂ ਘਰ ਦੀ ਇੱਛਾ।
ਵਾਹ, ਇਹ ਤਾਂ ਬਿਲਕੁਲ ਸਹੀ ਬੈਠਦਾ ਹੈ। ਇੱਕ ਚੀਜ਼ ਮਿਲੀ, ਉਹ ਪੁਰਾਣੀ ਹੋਈ, ਫਿਰ ਨਵੀਂ ਦੀ ਭਾਲ।
ਹਾਂਜੀ।
ਤਾਂ ਫਿਰ ਜੇ ਦੁਨੀਆ ਦੀਆਂ ਚੀਜ਼ਾਂ ਦੀ ਖੁਸ਼ੀ ਇਸ ਤਰ੍ਹਾਂ ਆਉਂਦੀ ਜਾਂਦੀ ਰਹਿੰਦੀ ਹੈ, ਟਿਕਦੀ ਨਹੀਂ, ਤਾਂ ਫਿਰ ਪੱਕੀ ਤਸੱਲੀ, ਸਥਾਈ ਸੰਤੁਸ਼ਟੀ ਕਿਵੇਂ ਮਿਲੇ? ਲਿਖਤ ਕੁਝ ਦੱਸਦੀ ਹੈ ਇਸ ਬਾਰੇ?
ਸਿੱਧਾ ਕੋਈ ਹੱਲ ਤਾਂ ਨਹੀਂ ਦੱਸਿਆ, ਪਰ ਤੁਲਨਾ ਜ਼ਰੂਰ ਕੀਤੀ ਹੈ।
ਅੱਛਾ, ਕਿਵੇਂ?
ਇੱਕ ਪਾਸੇ ਤਾਂ ਇਹ ਇੱਛਾਵਾਂ ਦਾ ਚੱਕਰ ਹੈ, ਨਾ ਖਤਮ ਹੋਣ ਵਾਲਾ, ਜਿੱਥੇ ਹਰ ਖੁਸ਼ੀ ਥੋੜ੍ਹ ਚਿਰੀ ਹੈ, ਕਿਉਂਕਿ ਇੱਛਾ ਪੂਰੀ ਹੁੰਦੇ ਹੀ ਮਰ ਜਾਂਦੀ ਹੈ।
ਹਾਂਜੀ।
ਤੇ ਦੂਜੇ ਪਾਸੇ ਉਹ ਪਹਿਲਾਂ ਵਾਲੀ ਗੱਲ ਹੈ।
ਉਹ ਨਾਮ ਜਪਣ ਵਾਲੀ ਜਾਂ ਸ਼ਾਸਤਰ ਪੜ੍ਹਨ ਵਾਲੀ।
ਹਾਂਜੀ, ਉਹ ਅਧਿਆਤਮਿਕ ਅਭਿਆਸਾਂ ਵਾਲੀ ਖੁਸ਼ੀ। ਲਿਖਤ ਇਸ਼ਾਰਾ ਕਰਦੀ ਹੈ ਕਿ ਉਹ ਸ਼ਾਇਦ ਇਸ ਚੱਕਰ ਤੋਂ ਵੱਖਰੀ ਹੈ, ਸ਼ਾਇਦ ਉਹ ਟਿਕਾਊ ਹੈ।
ਕਿਉਂਕਿ ਉਹ ਕਿਸੇ ਚੀਜ਼ ਦੇ ਮਿਲਣ ਤੇ ਨਿਰਭਰ ਨਹੀਂ ਕਰਦੀ।
ਹਾਂ, ਸ਼ਾਇਦ ਇਸ ਲਈ ਉਹ ਅੰਦਰੋਂ ਆਉਂਦੀ ਹੈ, ਬਾਹਰੋਂ ਨਹੀਂ।
ਤਾਂ ਕੁੱਲ ਮਿਲਾ ਕੇ ਗੱਲ ਇਹ ਬਣਦੀ ਹੈ ਕਿ ਜਿਸ ਨੂੰ ਅਸੀਂ ਆਮ ਤੌਰ ਤੇ ਖੁਸ਼ੀ ਸਮਝਦੇ ਹਾਂ, ਕੋਈ ਇੱਛਾ ਪੂਰੀ ਹੋਣ ਵਾਲੀ ਖੁਸ਼ੀ, ਉਹ ਤਾਂ ਇੱਕ ਤਰ੍ਹਾਂ ਦਾ ਛਲਾਵਾ ਹੀ ਹੈ, ਕਿਉਂਕਿ ਉਹਨੇ ਰਹਿਣਾ ਹੀ ਥੋੜਾ ਚਿਰ ਹੈ।
ਸਹੀ ਕਿਹਾ, ਉਹ ਆਪਣੀ ਨੇਚਰ ਤੋਂ ਹੀ, ਆਪਣੀ ਪ੍ਰਕਿਰਤੀ ਤੋਂ ਹੀ ਅਸਥਾਈ ਹੈ। ਇਹ ਲਿਖਤ ਸਾਨੂੰ ਇਸ ਚੱਕਰ ਬਾਰੇ ਸੁਚੇਤ ਕਰਦੀ ਹੈ। ਤੇ ਅਖੀਰ ਵਿੱਚ ਇੱਕ ਸਵਾਲ ਛੱਡ ਜਾਂਦੀ ਹੈ ਸੋਚਣ ਲਈ।
ਕੀ ਸਵਾਲ?
ਕਿ ਜੇ ਸਾਡੀ ਜ਼ਿੰਦਗੀ ਐਵੇਂ ਹੀ ਲੰਘ ਰਹੀ ਹੈ, ਲਗਾਤਾਰ ਨਵੀਆਂ ਇੱਛਾਵਾਂ ਬਣਾਉਣ, ਉਹਨਾਂ ਦੇ ਪਿੱਛੇ ਭੱਜਣ ਤੇ ਫਿਰ ਬੋਰ ਹੋ ਕੇ ਬਦਲਾਅ ਲੱਭਣ ਵਿੱਚ, ਤਾਂ ਫਿਰ ਅਸਲੀ ਟਿਕਾਊ ਤਸੱਲੀ ਕਿੱਥੇ ਹੈ?
ਹਾਂਜੀ।
ਕੀ ਉਹ ਇਸ ਸਭ ਤੋਂ ਪਰੇ ਹੈ? ਕੀ ਉਹ ਇੱਛਾਵਾਂ ਦੇ ਇਸ ਚੱਕਰ ਤੋਂ ਬਾਹਰ ਨਿਕਲ ਕੇ ਹੀ ਮਿਲ ਸਕਦੀ ਹੈ?
ਉਹ, ਇਹ ਸਵਾਲ ਤਾਂ ਵਾਕਈ ਸੋਚਣ ਵਾਲਾ ਹੈ। ਇਸ ਤੇ ਹੋਰ ਵਿਚਾਰ ਕਰਨ ਦੀ ਲੋੜ ਹੈ।